ਫੇਰੀ ਸ਼ੁਰੂ ਹੋਣਾ ਨਾ ਹੋਟਰ ਤੋਂ ਥੋੜਾ ਪਿੱਛੇ-ਪਿੱਛੇ ਹੋ ਜਾਈਏ ਫਾਈਨਲ ਜਿਹੜਾ ਸ਼ੁਰੂ ਹੋਣ ਜਾ ਰਿਹਾ ਇੱਕ ਵਾਰੀ ਤਾੜੀਆਂ ਜ਼ੋਰਦਾਰ ਇੱਕ ਜੀਤ ਬਣੀ ਸਮਾਣੇ ਖੁਰਦ ਬਰਸਾਲਪੁਰ ਦੀ ਟੀਮ ਦੇ ਲਈ ਪਾ ਕੇ ਆ ਗਿਆ ਹੈ ਪਹਿਲਾ ਪੁਆਇੰਟ ਕਹਿੰਦੇ ਬਰਸਾਲਪੁਰ ਰੋਪਣ ਰੂਪਨਗਰ ਦੀ ਟੀਮ ਦੇ ਹਿੱਸੇ ਦੇ ਵਿੱਚ ਆ ਜੜਿਆ ਹੈ ਇਹ ਜਿਲ੍ਹਾ ਸ੍ਰੀ ਅਮਰਸਰ ਸਾਹਿਬ ਤੋਂ ਚੱਲ ਕੇ ਆਇਆ ਹੈ ਇਹ ਦੀਪ ਹੈ ਗਬੁਰਜੀ ਦੀ ਧਰਤੀ ਦਾ ਮਾਜੇ ਦਾ ਮਝੈਲ ਅੱਜ ਚਾਂਦਪੁਰੇ ਦੇ ਮੇਲੇ ਤੇ ਪੁੱਜਿਆ ਹੋਇਆ ਹੈ ਇੱਕ ਪਾਸੇ ਜੋਰ ਲੱਗਿਆ ਹੋਇਆ ਹੈ ਔਰ ਟੱਕਰ ਵੇਖਣ ਜੋਗਾ ਇਹ ਬਰਸਾਲਪੁਰ ਜਾਂ ਪੇਲੂ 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 ਓਏ ਅੱਜ ਚਾਂਦਪੁਰੇ ਦੇ ਵਿੱਚ ਕਹਿਰ ਕਰ ਗਿਆ ਓਏ ਚਾਂਦਪੁਰੇ ਦੇ ਵਿੱਚ ਕੋਕੇ ਚਾਂਦਪੁਰੇ ਦੇ ਵਿੱਚ ਬੱਲੇ ਬੱਲੇ ਕਰਵਾ ਗਿਆ ਪਾਲੇ ਘਲੋਟੀ ਦੀ ਕਬੱਡੀ ਤੇ ਡਾਕਟਰ ਜੀ ਕਰਦੇ ਹੋ ਚਰਚਾ ਘਲੋਟੀ ਵਾਲਾ ਪਾਲਾ ਇਸ ਵੇਲੇ ਰੇਡ ਪਾਉਣ ਦੇ ਲਈ ਖੇਡ ਦੇ ਮੈਦਾਨ ਵਿੱਚ ਵੜਿਆ ਹੋਇਆ ਹੈ ਐਨ ਕਹਿੰਦੇ ਮੇਰੇ ਵੀਰੋ ਕੱਠ ਵੀ ਜਿਉਂ ਦਾ ਤਿਉਹ ਹੈ ਇਹ ਕਬੱਡੀ ਦੇ ਸੱਚੇ-ਸੁੱਚੇ ਆਸਕ ਹੈ ਅੱਜ ਕਹਿੰਦੇ ਆ ਚਾਂਦਪੁਰੇ ਵਾਲਿਆਂ ਨੇ ਗੱਲਾਂ ਟਿਕਾਣੇ ਲਾਈਆਂ ਪਾਲਾ ਘੋਟੀ ਵਾਲਾ ਲੈ ਵੀ ਡੁੱਗਾਂ ਵਾਲਿਆ ਤੇਰੇ ਤਿੰਨ ਜਫਾ ਦਾ 5100 ਉਧਰ ਜਿੰਮੀ ਗਰੇਵਾਲ ਸਾਹੀ ਬੈਠਿਆ ਇਹ ਘਪਾ ਫਿਰ ਨੂੰ ਛੀ ਨੂੰ ਤੇ ਪਾਲਾ ਘਲੋਟੀ ਵਾਲਾ ਉੱਡ ਗਿਆ ਮੇਰੇ ਵੀਰੇ ਪੁਆਇੰਟ ਇਸ ਸਮੇਂ ਬਰਸਾਲਪੁਰ ਦੀ ਟੀਮ ਦੇ ਹਿੱਸੇ ਦੇ ਵਿੱਚ ਆ ਜੜਿਆ ਤੂੰ ਹੱਥ ਹੀ ਹੀ ਮਿਲਦੇ ਵੇਖੇ ਐ ਪੈਂਦੇ ਵੇਖੇ ਨਹੀਂ ਗਲਾਮਿਆਂ ਨੂੰ ਅਸੀਂ ਕੰਡਾ ਕੱਟਣ ਨੂੰ ਕਾਹਲੇ ਆ ਉਹ ਫਿਰਦੇ ਰਾਜੀ ਨਾਮਿਆਂ ਨੂੰ ਕਰਨ ਦਿਆਲਪੁਰੇ ਵਾਲਾ ਕਬੱਡੀ ਪਾ ਰਿਹਾ ਅਮਰਤ ਬਰਸਾਲਪੁਰੀਆ ਹਰਖ ਗਿਆ ਓਏ ਰੋਪੜ ਵਾਲਾ ਹਰਖ ਗਿਆ ਓਏ ਪੁਆਲ ਦੀ ਧਰਤੀ ਦਾ ਜੱਟ 아이 ਤੇ ਆ ਗਿਆ ਓਏ ਚਾਨਦਪੁਰੇ ਦਾ ਮੇਲਾ ਬਣਾ ਆ ਗਿਆ ਚਾਂਦਪੁਰੇ ਦੇ ਵਿੱਚ ਦੁਨੀਆ ਨਚ ਆ ਗਿਆ ਚਾਂਦਪੁਰੇ ਦੇ ਵਿੱਚ ਦੁਨੀਆ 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 ਨਚ ਆ ਗਿਆ ਸਾਡਾ ਸੱਤੂ ਹਰੀ ਦਾ ਪ੍ਰਧਾਨ ਹੈ ਉਹ ਬਾਦਲ ਵੀਰ ਦੇ ਨਾਲ ਸੰਪਰਕ ਕਰ ਲਵੇ ਮੇਰੀ ਬੇਨਤੀ ਹੈ ਪ੍ਰਗਟ ਗਰੇਵਾਲ ਵੀ ਬੈਠਾ ਹੈ ਸਵਾਰੇ ਵਾਲਾ ਕਹਿੰਦੇ ਇੰਦਰਜੀਤ ਬੜੀ ਆਹ ਫੀਲ ਪਾਉਣ ਦੇ ਲਈ ਵਧਿਆ ਹੋਇਆ ਚਾਰ ਜਾਫੀਆਂ ਦੁੱਗਾ ਵਾਲਿਆ ਲੋਕੀ ਬੜਾ ਪਿਆਰ ਕਰਦੇ ਆ ਸਿੱਲੂ ਕਹਿੰਦੇ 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 ਜੱਟ ਜੱਫੀ ਨੂੰ ਪਰ ਕਹਿੰਦੇ ਸਮਾਣੇ ਵਾਲਾ ਆ ਗਿਆ ਕਹਿੰਦੇ ਐਕਸ਼ਨ ਬాయ్ ਦਵਰਜੀ ਵਾਲਾ ਦੀਪ ਆ ਗਿਆ ਐਕਸ਼ਨ ਬాయ్ ਆ ਗਿਆ ਐਕਸ਼ਨ ਬాయ్ ਆ ਗਿਆ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਦੀਪ ਦਵਰਜੀ ਵਾਲਾ ਸ੍ਰੀ ਅਮਰਸਰ ਸਾਹਿਬ ਦੀ ਧਰਤੀ ਹੈ ਕਬੱਡੀ ਪਾ ਰਿਹਾ ਬਰਸਾਲਪੁਰ ਯਾਰਸ਼ਾ ਭੇਲੂ ਹੈ ਅਮਰਤਾ ਤੇ ਸੂਰੇ ਵਾਲੀਆ ਗਗਨ ਹੈ ਚਾਰ ਜੱਫੀ ਗਰਾਊਂਡ ਦੇ ਵਿੱਚ ਤਿਆਰ ਬਰ ਤਿਆਰ ਹੈ ਜਿਹੜਾ ਸ੍ਰੀ ਮੁਕਸਰ ਸਾਹਿਬ ਦੀ ਧਰਤੀ ਦਾ ਸੂਰੇ ਵਾਲਾ ਗਗਨ ਇਸਮੇ ਕੋਸ਼ਿਸ਼ ਕਰਕੇ ਹਟਿਆ ਚੋਟੀ ਦਾ ਫਾਈਨਲ ਹੈ ਕਾਲਾ ਗਰੇਵਾਲ ਕਹਿੰਦਾ ਬੈਸਟ ਰੇਡਰ ਨੂੰ ਆਪਾਂ 3604 ਟਰੈਕਟਰ ਦੇਣਾ ਸੁਖਵੀਰ ਸਰਾਓ ਦੇ ਪਰਿਵਾਰ ਵੱਲੋਂ ਬੈਸਟ ਜਾਫੀ ਨੂੰ 3604 ਟਰੈਕਟਰ ਦਿੱਤਾ ਜਾਣਾ ਜੱਟ 3600 ਲਿਆਇਆ ਨੀਂਦੇ ਰੰਗ ਦਾ ਆਹ ਗੜੀ ਚ ਲੱਡੂ ਪਾਣ ਦੇ ਜੱਟੀ ਅੱਜ 3600 3600 3600 ਆਹ ਕਹਿੰਦੇ ਸ਼ੀਲੂ ਗਿਆਲਾ ਇਹ ਮਨੀਸ਼ ਬਲਿਹਾਰਾ ਇਸ ਵੇਲੇ ਬਹੂ ਅਕਬਰਪੁਰ ਵਾਲਾ ਇੱਕ ਪਾਸੇ ਘਲੋਟੀ ਵਾਲਾ ਪਾਲਾ ਤੇ ਦੂਜੇ

ਚੰਦਪੁਰੇ ਦੇ ਵਿੱਚ ਹੱਲਾ ਗੁੱਲਾਜਾ ਹੁੰਦਾ ਹੈ ਚੰਦਪੁਰੇ ਦੇ ਵਿੱਚ ਲਾਲਾ ਲਾਲਾ ਹੁੰਦੀ ਹੈ ਮੇਲਾ ਕਹਿੰਦੇ ਸਾਡੇ ਯਾਰ ਮਨਦੀਪ ਪੂਨੀਆ ਦਾ ਮੇਲਾ ਰਾਜਵੀਰ ਕਨੇਡਾ ਦਾ ਮੇਲਾ ਸੱਤੂ ਪ੍ਰਧਾਨ ਦਾ ਕਾਲਾ ਗਰੇਵਾਲ ਤੇ ਨਾਲ ਸਾਡੇ ਸੁਖਬੀਰ ਸਰਾਉ ਦਾ ਮੇਲਾ ਚੱਲਦਾ ਹੈ ਬਾਦਲ ਹੋਰਾਂ ਦਾ ਬਹੁਤ ਵੱਡਾ ਯੋਗਦਾਨ ਹੈ ਦੁਨੀਆ ਦੇ ਚੋਟੀ ਦੇ ਮੱਲ ਸੱਣੇ ਇਹ ਖਾਲਾ ਜੀ ਦਾ ਬਾਣਾ ਨਹੀਂ ਅੱਜ ਚੰਦਪੁਰੇ ਦੇ ਵਿੱਚ ਹਰਿਆਣਾ ਪੰਜਾਬ ਦੀ ਕਰੀਮ ਪੁੱਜੀ ਹੋਈ ਹੈ ਸਾਰਾ ਆ ਗਿਆ ਸਾਰਾ ਦੁਆਬਾ ਆ ਗਿਆ ਸਾਰਾ ਮਾਲਵਾ ਆ ਗਿਆ ਆ ਪੁਆਇੰਟ ਖੇਡਦਾ ਹਰਿਆਣਾ ਖੇਡਦਾ ਧਰਤ ਫਤਿਆਬਾਦ ਚਾਨਪੁਰਾ ਓਏ ਖੁਸ਼ੀ ਤੇ ਬਨੀ ਦੀ ਟੱਕਰ ਕਾਣਪੁਰੇ ਦੇ ਬੰਦੇ ਤੇ ਓਏ ਖੁਸ਼ੀ ਤੇ ਬਨੀ ਦੀ ਟੱਕਰ ਓਏ ਬਨੀ ਤੇ ਖੁਸ਼ੀ ਗਿੱਲ ਦੀ ਟੱਕਰ ਓਏ ਮੇਰਾ ਰੱਬਾ ਓ ਮੇਰਾ ਰੱਬਾ ਕੀ ਹੋ ਗਿਆ ਕੀ ਤੋਂ ਗੱਲ ਕੀ ਬਣ ਗਈ ਮੈਨੂੰ ਗੱਲ ਦੀ ਸਮਝ ਨਾ ਆਵੇ ਕਰੇ ਨੂੰ ਬਾਲ ਪੈ ਗਿਆ ਮੈਥੋਂ ਦੰਦ ਨਾਲ ਪੇਟੇ ਜਾਵੇ ਟੱਕਲੇ ਨੂੰ ਬਲ ਪੈ ਗਿਆ ਮੈਥੋਂ ਤੰਦ ਨਾਲ ਲਪੇਟਿਆ ਜਾਵੇ ਫਾਈਨਲ ਖੇਡਿਆ ਜਾ ਰਿਹਾ ਹੈ ਅੱਜ ਕਹਿੰਦੇ ਲੋਕਾਂ ਨੇ ਸਵਾਦ ਲਿਆ ਐਨ ਕਹਿੰਦੇ ਮੇਰੇ ਵੀਰੋ ਜਾਨਪੁਰ ਦੇ 8ਵੇਂ ਕਬੱਡੀ ਕੱਪ ਤੇ ਅੱਜ ਦੁਨੀਆ ਦੇ ਸਿਰੇ ਤੋਂ ਸਿਰੇ ਵਾਲੇ ਹੋਏ ਹੋਏ ਹੈ ਸਾਰੇ ਦਾ ਧੰਨਵਾਦ ਹੈ ਪਰ ਇਸ ਵੇਲੇ ਕਹਿੰਦੇ ਘਲੋਟੀ ਵਾਲਾ ਪਾਲਾ ਜਲਾਲਪੁਰੀਏ ਜੀ ਦੁਨੀਆ ਦੀ ਬਾਨੀ ਹੈ ਲੈ ਵੀ ਦੁੱਗਾਂ ਮਾਰਿਆ ਜੜਬੇ ਵਾਲਿਆ ਹੁਣ ਕਹੈ ਸ਼ੀਲੂ ਨੂੰ ਸ਼ੀਲੂ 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 ਓਏ ਸ਼ੀਲੂ ਪਾਲੇ ਨੂੰ ਚਿੰਬੜਕ ਉਹ ਪਾ ਨਾ ਘਲੋਟੀ ਵਾਲਾ ਉੱਡ ਗਿਆ ਲੁਧਿਆਣੇ ਵਾਲਾ ਕਮਾਲ ਕਰ ਗਿਆ ਓਏ ਬਾਈ ਦੀ ਪੈਂਦੀ ਹੈ ਤਨ ਤਨ ਹੁੰਦੀ ਹੈ ਓਏ ਬੱਲੇ ਬੱਲੇ ਹੁੰਦੀ ਹੈ ਅੱਜ ਚਾਂਦਪੁਰੇ ਦੇ ਵਿੱਚ ਦੀਪ ਦਬੁਰਜੀ ਆਇਆ ਹੋਇਆ ਹੈ ਅੱਜ ਕਹਿੰਦੇ ਮਾਝੇ ਦਾ ਮਜਹਿਲ ਚਾਂਦਪੁਰੇ ਦੇ ਮੇਲੇ ਤੇ ਪੁੱਜਿਆ ਹੋਇਆ ਹੈ ਉਧਰ ਇੰਦਰਜੀਤ ਬਣੀ ਸਮਾਣੇ ਖੁਰਦ ਪਿੰਡ ਵਾਲਾ ਰੋਪਣ ਵਾਲਾ ਰੂਪਨਗਰੀਆ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਫੁੱਲ ਚਰਚੇ ਨੇ ਸਾਡੇ ਸੋਹਣੇ ਯਾਰ ਦੇ ਉਧਰ ਸਾਡਾ ਸੁਖਿੰਦਰ ਪੰਗੂ ਯੂ ਐਸ ਏ ਵਾਲਾ ਕਹਿੰਦਾ ਵੀ ਜਿਹੜਾ ਵੀ ਰੀਡਰ ਜਾਫੀ ਨੂੰ ਮੋਢੇ ਤੇ ਚੱਕ ਲਿਆਊਗਾ ਚਰਚੇ ਨੇ ਸਾਡੇ ਸੋਹਣੇ ਯਾਰ ਦੇ ਤੂੰ ਵੇਖੀ ਚੱਲ ਖੜਕੇ ਤੂੰ ਵੇਖੀ ਚੱਲ ਖੜਕੇ ਫੁੱਲ ਚੱਟਿਆ ਸਾਡੇ ਸੋਹਣੇ ਯਾਰ ਦੇ ਸਾਡੇ ਸੋਹਣੇ ਯਾਰਾਂ ਦੇ ਚਰਚੇ ਹੁੰਦੇ ਆ ਮੇਲਾ ਮਿੱਤਰਾਂ ਦਾ ਚੱਲ ਆ ਚੰਦਪੁਰੇ ਦੀ ਧਰਤੀ ਆ ਬੈਸਤਾਂ ਦੇ ਲਈ ਥੋ ਟਰੈਕਟਰ ਨੇ ਇੱਕ ਪਾਸੇ ਅਰਸ਼ਪੁਰ ਸਾਲਪੁਰੀਆ ਦੂਜੇ ਪਾਸੇ ਗਗਨ ਸੂਰੀਆਣਿਆ ਓਏ ਟੱਕਰ ਦੀ ਬੰਦਪੁਰਜੀ ਨਾ ਪਈ ਸਾਬਤ ਕਰਦੇ ਚਰਚਾ ਮੇਲਾ ਲੱਤਦਾ ਐਣ ਮੇਲਾ ਬਣਾਤਾ ਸਾਡੇ ਨਾજર ਖਾਸੇ ਵੀਰ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਆ ਲੈ ਵੀ ਦੁੱਗਾ ਵਾਲਿਆ ਪੰਗੂ ਬੈਠਾ ਜੂ ਐ ਜੂ ਐਸੇ ਦੇ ਵਿੱਚ ਉਹ ਕਹਿੰਦਾ ਜੇ ਦੁੱਗਾ ਵਾਲਾ ਰੇਟਰ ਨੂੰ ਬੁੱਟ ਤੋਂ ਬਣਾ ਦੇ ਤੇ ਆਪਾਂ 5100 ਦੇ ਦਾਂਗੇ ਆਪਾਂ 5100 ਦੇ ਦਾਂਗੇ ਅੱਜ ਮੇਲਾ ਕਹਿੰਦੇ ਚਾਂਦਪੁਰੇ ਵਾਲੇ ਮਿੱਤਰਾਂ ਦਾ ਕਾਲੇ ਗਰੇਵਾਲ ਨੇ ਕਹਿੰਦੇ ਇੱਕ ਟ੍ਰੈਕਟਰ ਸਪੌਂਸਰ ਕੀਤਾ ਨਾਲ ਕਹਿੰਦੇ ਸੁਖਵੀਰ ਪਰ ਸਾਹਮਣੇ ਘਲੋਟੀ ਵਾਲਾ ਵੀ ਰੁਕਦਾ ਹੈ ਲੈ ਵੀ ਪ੍ਰੋਫੈਸਰ ਸਾਹਿਬ ਘਲੋਟੀ ਵਾਲਾ ਪਾਲਾ ਉੱਡ ਗਿਆ ਮੇਰੇ ਵੀਰੋ ਪਾਲਾ ਪੁਆਇੰਟ जोड ਗਿਆ ਦੀਪ ਦਮੁਰਜੀ ਕਬੱਡੀ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵਧਿਆ ਹੋਇਆ ਬਰਸ਼ਾਲਪੁਰਿਆ ਅਰਸ਼ੇ ਸਮੇਤ ਤਿਆਰਮਰ ਤਿਆਰ ਹੈ ਦੁਨੀਆਂ ਦੇ ਵਿੱਚ ਬਖੜੀਆਂ ਗੱਲਾਂ ਅਰਸ਼ ਦੇ ਜੱਫੀਆਂ ਦੀਆਂ ਇੱਕ ਪਾਸੇ ਗਗਨ ਸੂਰੀ ਵਾਲਿਆ ਉਹ ਨਾਲ ਅਮਰਦਾ ਨਾਲ ਬਰਸ਼ਾਲਪੁਰਿਆ ਭੇਲੂ ਹੈ ਸੂਰੀ ਵਾਲਿਆ ਗਗਨ ਤੇ ਦੀਪ ਦਮੁਰਜੀ ਵਾਲਾ ਉਹ ਦਮੁਰਜੀ ਵਾਲਾ ਉੱਡ ਗਿਆ ਮੇਰੇ ਵੀਰੋ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਸੇਰੇ ਦੀ ਟੱਕਰ ਹੈ ਚੋਟੀ ਦਾ ਮੈਚ ਹੈ ਕਿ ਸਾਡੀ ਜਿੱਤ ਦੇ ਵਿੱਚ ਚਾਲ ਨਹੀਂ ਤੇਜ਼ ਹੁੰਦੀ ਹੈ ਰੇਸ ਜਿਵੇਂ ਰੋਡ ਤੇ ਫਰਾਰੀ ਫੜਦੀ ਕੰਮ ਕਮ ਮਿੱਤਰਾਂ ਦਾ ਕੋਈ ਨਹੀਂ ਅੜਦਾ ਓਏ ਸਾਡੀ ਜਿੱਥੇ ਅੜਦੀ ਉੱਥੇ ਕਰਾਰੀ ਅੜਦੀ ਸਾਡੀ ਜਿੱਥੇ ਕਿੱਥੇ ਅੜਦੀ ਕਰਾਰੀ ਅੜਦੀ ਉਧਰ ਕਾਲਾ ਗਰੇਵੜ ਸਾਡਾ ਵੀਰ ਕਹਿੰਦਾ ਲੱਖੇ ਟਵਾਣੇ ਦਾ ਵੱਡਾ ਜੋਗ ਹੈ ਓਏ ਸ਼ੀਨੂ ਤੇਲਾ ਸ਼ੀਨੂ ਤੇ ਪਾਲਾ ਸ਼ੀਨੂ ਪਾਰਿਆ ਤੇ ਸ਼ੀਨੂ ਓਏ ਪਾਲਾ ਕੋਲ ਨੇ ਕੋਈ ਸ਼ੀਨੂ ਦਿਖਾ ਰਹਾ ਓਹੀ ਨੂੰ ਓ ਚਾਂਦਪੁਰਾ ਹਿੱਲ ਗਿਆ ਓ ਚਾਂਦਪੁਰੇ ਦੇ ਵਿੱਚ ਰਮਾਲ ਘੁੰਮ ਕੇ ਪ੍ਰੋਫੈਸਰ ਸਾਹਿਬ ਚਾਂਦਪੁਰੇ ਦੇ ਵਿੱਚ ਭੰਗਰੇ ਅੱਜ ਬਿਨਾ ਢੋਲ ਤੋਂ ਪਿੰਡੇ ਆ ਅੱਜ ਬਿਨਾ ਉਲਟੋ ਜਾਂਦ ਦੇ ਵਿੱਚ ਭੰਗੜੇ ਦੇ ਵਿੱਚ ਕੀ ਬਾਤ ਹੈ ਡਾਕਟਰ ਵੀ ਗੱਲਾਂ ਬਖਰੀਆਂ ਕਰਦਾ ਹੈ ਬਿਨਾ ਢੋਲ ਤੋਂ ਭੰਗੜੇ ਪਾਉਣੇ ਡਾਕਟਰ ਸਾਹਿਬ ਬੜੀ ਵੱਡੀ ਗੱਲ ਹੁੰਦੀ ਹੈ ਅੱਜ ਮੁੰਡਿਆਂ ਨੇ ਵਾਕਈ ਵੱਡੀ ਗੱਲ ਕਰਾਈ ਹੈ ਦੇ ਦੇ ਵਧਾਈਆਂ ਸੱਤੂ ਪ੍ਰਧਾਨ ਨੂੰ ਕਹ ਸਾਡੇ ਯਾਰ ਕਾਲੇ ਗਰੇ ਵਾਲ ਨੂੰ ਨਾਲ ਸੁਖਵੀਰ ਸਰਾਓ ਨੂੰ ਮਨਦੀਪ ਪੂਨੀਆ ਤੇ ਰਾਜਵੀਰ ਕਨੇਡਾ ਵਾਲਾ ਵੱਡੇ ਭਾਈਆਂ ਦੇ ਵੱਡੇ ਯੋਗਦਾਨ ਹੈ ਬਾਦਲ ਦੀ ਯਾਰੀ ਸੁਲਤਾਨ ਨਾਲ ਹੈ ਸੁਲਤਾਨ ਦਾ ਖੁਸ਼ੀ ਨਾਲ ਆਹ ਦੁੱਗਾ ਵਾਲਾ ਜੱਟ ਅੱਜ ਚੰਦਪੁਰੇ ਦੇ ਮੇਲੇ ਤੇ ਪੁੱਜ ਆਇਆ। ਦੁੱਗਾ ਵਾਲਾ ਅੱਜ ਦੁਨੀਆ ਦਾ ਚਹੇਤਾ ਪੁੱਜਿਆ ਹੋਇਆ। ਉਧਰ ਦੀਪ ਗਾਰਮੈਂਟਸ ਵਾਲਾ ਵੀਰ ਜਾਦੂ ਵੀ ਆਇਆ ਹੋਇਆ। ਉਸ ਭਰਾ ਦਾ ਵੀ ਧੰਨਵਾਦ ਲੱਖਾਂ ਟਵਾਣਾ। ਅੱਜ ਲਾ ਗਿਆ ਗੱਲਾਂ ਟਕੜੇ ਬਾਈ। ਮੇਰੀ ਬੇਨਤੀ ਉਧਰੋਂ ਗਰਾਊਂਡ ਜਾਂ ਕਲੀਅਰ ਰੱਖੋ ਵੀਰਾ ਬਣ ਕੇ। ਬੌਂਸਰ ਵੀਰਾਂ ਨੂੰ ਬੇਨਤੀ ਹੈ। ਆ ਆ ਗਿਆ ਕਹਿੰਦੇ ਦਬਰਜੀ ਵਾਲਾ ਐਕਸ਼ਨ ਬੁਆਏ ਦੀਪ ਦਬਰਜੀ ਵਾਲਾ ਇਸੇ ਲਾਕੇ ਦੇ ਵਿੱਚੋਂ ਕਹਿੰਦੇ ਢੇਰ ਤੋਂ 3600 ਫੋੜ ਦਿੱਤੇ ਗਏ ਹੈ। ਲੈ ਵੀ ਵੇ ਸੋਹਣਿਆ ਸਵਾਦ ਫੇਰ ਆਉਣਾ ਹੈ ਇਹ ਦਬੁਰਜੀ ਵਾਲਾ ਦਬੁਰਜੀ ਵਾਲਾ ਅੰਮ੍ਰਿਤਸਰ ਜੈ ਅੰਮ੍ਰਿਤਸਰ ਦੇ ਪਾਪੜ ਵੇ ਮੈਂ ਖਾਂਦੀ ਨਾ ਤੂੰ ਕਰੇਨਾ ਅੱਕੜ ਵੇ ਮੈਂ ਸਹਿੰਦੀ ਨਾ ਮਾਝੇ ਵਾਲਾ ਦੀਪ ਦਬੁਰਜੀ ਵਾਲਾ ਇਹ ਪੁਆਦ ਵਾਲਾ ਇਹ ਰੋਪੜ ਵਾਲਾ ਇਹ ਰੂਪਨਗਰ ਵਾਲਾ ਇਹ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਬੁੱਕਲ ਦੇ ਵਿੱਚੋਂ ਆਇਆ ਲੈ ਵੀ ਨਿੱਕਿਆ ਹੋਲਡ ਪੁਆਇੰਟ ਚੈੱਕ ਕਰਨੀ ਸ਼ੀਲੂ ਤੇ ਬਣੀ ਦੀ ਟੱਕਰ ਚੰਦਪੁਰੇ ਦੇ ਮੇਲੇ ਦੇ گمائی میں نے میلا بن گیا میلا بن گیا چاندور چاندور دیپ دبورجی والا دیپ دبرجی والا دیپ امرت سریپ ماجے والا ہے ਖੇਡ ਕਿਦੋਂ ਕਿਦੋਂ ਵਧੀਆ ਲੱਗਦੀ ਆ ਲਲਕਾਰੇ ਤੇ ਲਲਕਾਰੇ ਪੈਂਦੇ ਆ ਚਾਂਦਪੁਰੇ ਦੇ ਵਿੱਚ ਮੇਲਾ ਚੱਲਦਾ ਓਏ ਸ਼ੀਲੂ ਚੰਬੜ ਗਿਆ ਓਏ ਸ਼ੀਲੂ ਹਰਖ ਗਿਆ ਓਏ ਸ਼ੀਲੂ ਪੁੱਸਰ ਗਿਆ ਓਏ ਸ਼ੀਲੂ ਬਲਿਹਾਰਾ ਹਰਖ ਗਿਆ ਓਏ ਚਾਂਦਪੁਰੇ ਦੇ ਵਿੱਚ ਓਏ ਸ਼ੀਲੂ ਓਏ ਸ਼ੀਲੂ ਹਰਖ ਗਿਆ ਓਏ ਪਾਲਾ ਘਲੋਟੀ ਤੇ ਸ਼ੀਲੂ ਹਰਖ ਗਿਆ ਹਾਂ ਸ਼ੀਲੂ ਸ਼ੀਲੂ ਅੱਜ ਹੋਈ ਪਈ ਆ ਲਓ ਇਸ ਵੇਲੇ ਜਾਰਪੁਰੀਆ ਚਾਰ ਜਾਫੀ ਅਮਰਤ ਵਰਗੇ ਭੇਲੂ ਵਰਗੇ ਉਹ ਕਹਿੰਦੇ ਸੂਰੇ ਵਾਲਿਆ ਗਗਨ ਦੇ ਨਾਲ ਅਰਸ਼ ਬਰਸ਼ਾਲਪੁਰੀਆ ਹੁਣ ਚਾਰਾਂ ਵਿੱਚੋਂ ਕੌਣ ਬਲਾ ਟਿਕਾਣਾ ਲਾਉ ਸਮਾਂ ਦੱਸੂ ਸੂਰੇ ਵਾਲਿਆ ਕੋਟੜੀ ਤੋਂ ਕਹਿੰਦੇ ਘੋੜਾ ਜਿੱਤਿਆ ਉਹ ਸੂਰੇ ਵਾਲਿਆ ਜਿਕਰ ਕਰੀ ਆਉਂਦਾ ਪ੍ਰੋਫੈਸਰ ਸਾਹਿਬ ਅੱਜ ਦੇ ਗੱਲੇ ਅੱਜ ਖਰੇ ਖਰੇ ਡੱਕੀ ਜਾਂਦਾ ਹੈ ਖਰੇ ਖਰੇ ਡੱਕੀ ਜਾਂਦਾ ਹੈ ਗੱਲਾਂ ਟਿਕਾਣੇ ਲਾਈ ਜਾਂਦਾ ਜੋਨੀ ਕਬੱਡੀ ਪਾ ਰਿਹਾ ਹੈ ਸ਼ਿੰਦੂ ਓਏ ਟਰੈਕਟਰ ਦੀ ਸੀਟ ਤੇ ਬੈਠਣ ਨੂੰ ਫਿਰਦਾ ਚੰਦਰਾ 11 ਫੋਰਡ ਜਿੱਤ ਗਿਆ ਅੱਜ ਬਾਹਰ ਦੇ ਫੋਰਡ ਤੇ ਅੱਖ ਰੱਖੀ ਫਿਰਦਾ ਅੱਜ ਚਾਂ ਹਰੀਆ ਇਸ ਨੂੰ ਨੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਚਾਰ ਮੰਨੇ ਪਰ ਬੰਨੇ ਆਹ ਸਾਹਮਣੇ ਪਰ ਨੰਬਰ ਵੇਖ ਰਿਹਾ ਦੁਰਜੀ ਵਾਲਾ ਇਹ ਤਜਰਬੇਕਾਰ ਹੈ ਨੰਬਰ ਵੇਖ ਰਿਹਾ ਗੱਭਰੂ ਆਪਣੀ ਟੀਮ ਦੇ ਲਈ ਜੋਰਦਾ ਹੋਇਆ ਪ੍ਰੋਫੈਸਰ ਸਾਹ ਬਣੀ ਫੇਰ ਇੰਦਰਜੀਤ ਬਣੀ ਸਮਾਣੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵਧਿਆ ਹੋਇਆ ਸਾਡੇ ਬੋਲਾਂ 'ਚ ਗਰਜ ਸਾਡੇ ਪੈਰਾਂ 'ਚ ਤੂਫਾਨ ਜੀ ਨੂੰ ਆਖਦੀਏ ਯਾਰੋ ਤੋ ਬਾਰਦੀਏ ਜਾਨ ਧਰਤੀ ਦੀ ਹਿੱਕ 'ਚੋਂ ਫੁੱਟਣ ਜਸ਼ਮੇ ਜਦ ਵੱਜਣ ਹੱਡੀਆਂ ਚੋਬਰਾਂ ਦੇ ਪੱਟਾਂ ਵਿੱਚ ਪੈਣ ਪੈਂਦੀਆਂ ਪੈਂਦੀਆਂ ਕਬੱਡੀਆਂ ਖੁਸ਼ੀ ਤੇ ਬੰਨੀ ਦੀ ਟੱਕਰ ਚਾਨਪੁਰੇ ਦੇ ਮੇਲੇ ਤੇ ਪੈ ਗਈ ਓਏ ਖੁਸ਼ੀ ਕਿੱਲਾ ਦੁੱਕ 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 ਬੰਨੇ ਦੁੱਕ ਦੁੱਕ ਦੋ ਓ ਬੰਨੀ ਸਮਾਨੇ ਵਾਲਾ ਉੱਡ ਗਿਆ ਜਿਹੜਾ ਹੋਲਡ ਪੁਆਇੰਟ ਸੀਗਾ ਉਹ ਰੇਡਰ ਨੂੰ ਦਿੱਤਾ ਗਿਆ ਜੀ ਬਰਾਬਰ ਵੀ ਮੋਟ ਕਰ ਦੋ ਦਿੱਤਾ ਗਿਆ ਬਰਸਾਲਪੁਰ ਨੂੰ ਦਿੱਤਾ ਗਿਆ ਅੱਜ ਕਹਿੰਦੇ ਖੁਸ਼ੀ ਹੋ ਰਾਂ ਨੇ ਦੁੱਖ ਤੋੜਦੇ ਅਜਤ ਬੁਰਜੀ ਵਾਲੇ ਹੋਰਾਂ ਨੇ ਦੁੱਖ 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 ਤੋੜਦੇ ਉਹ ਚਾਰ ਮੰਨੇ ਪਰਵਾਨੇ ਅਰਸ਼ ਬਰਸਾਲਪੁਰੀਆ ਦਿੱਤ ਬੁਰਜੀ ਆਜਤ ਬੁਰਜੀ ਆਤੇ ਅਰਸ਼ ਅਰਸ਼ ਦਿੱਤ ਬੁਰਜੀ ਵਾਲਾ ਦੀਪ ਏ ਆ ਹਾ ਏ ਆ ਆ ਸਵਾਬ ਹੈ ਚੰਦਪੁਰੇ ਦੇ ਮੇਲੇ ਦਾ ਦੀਪ ਗਲਤੀ ਕਰ ਗਿਆ ਹੁਣ ਪੁਆਇੰਟ ਬਰਸਾਲਪੁਰੀਏ ਅਰਸ਼ ਨੇ ਬਰਸਾਲਪੁਰ ਦੀ ਟੀਮ ਦੀ ਝੋਲੀ ਦੇ ਵਿੱਚ ਪਾ ਦਿੱਤਾ ਲੈ ਵੀ ਸ਼ੀਲੂ ਹੋ ਕਹਿੜਾ ਓਏ ਸ਼ਰੀਕਾਂ ਨੇ ਭਾਜੀ ਪਾਦੀ ਲੋਕ ਕਹਿੰਦੇ ਸ਼ਰੀਕਾਂ ਦੀ ਭਾਜੀ ਰੱਖੀ ਦੀ ਨਹੀਂ ਇਹ ਮੋੜ ਦੇਣੀ ਚਾਹੀਦੀ ਹੈ ਪਾਲਾ ਘਲੋਟੀ ਕਬੱਡੀ ਪਾ ਰਿਹਾ ਹੈ ਮਨੀਸ਼ ਹੈ ਅੰਕੁਰ ਹੈ ਖੁਸ਼ੀ ਹੈ ਸ਼ੀਲੂ ਹੈ ਚਾਰੇ ਪਤੰਦਰਾ ਸਮਾਨੀ ਬਿਜਲੀ ਵਰਗੇ ਹੈ ਓਏ ਸ਼ੀਲੂ ਕਹਿੰਦਾ ਦੀਪ ਦਾ ਓਏ ਦੀਪ ਬਦਲਾ ਏ ਬਦਲਾ ਬਦਲਾ ਲੈਣਾ ਆਓ ਵਾ ਵਾ ਓ ਸੋਹਣਿਆ ਵਾ ਓ ਮਿੱਤਰਾ ਘੋਟੀ ਵਾਲਾ ਕਹਿੰਦਾ ਦੁਸ਼ਮਣ ਨਾਲ ਪੰਗਾ ਲਈਏ ਮੁੜ ਕੇ ਨਾ ਢੱਲੇ ਪਈਏ ਐਵੇਂ ਕੋਈ ਨਿਉਂਦਾ ਨਹੀਂ ਇੱਕ ਵਾਰੀ ਜੇ ਲੰਘਦੇ ਵੇੜਾ ਮੁੜ ਕੇ ਹੱਥ ਆਉਂਦਾ ਨਹੀਂ ਕਰਨ ਬਠਿੰਡੇ ਵਾਲਾ ਦਿਆਲਪੁਰਿਆ ਕਬੱਡੀ ਪਾ ਰਿਹਾ ਹੈ ਬਰਸਾਲਪੁਰਿਆ ਅਰਸ਼ ਹੈ ਕਹਿ ਕਹਿ ਕੇ ਜੱਫੇ ਲਾਉਣ ਵਾਲਾ ਜੱਫੀ ਹੈ ਦੁਨੀਆ ਤੇ ਠੱਕ ਸਾਡੀ ਏ ਸੇ ਕਰਕੇ ਅਸੀਂ ਪੱਕੀਆਂ ਜਵਾਨਾਂ ਵਾਲੇ ਆ ਇਹ ਲੰਮਾ ਪਿੰਡਾ ਤੈ ਕਰਕੇ ਚੰਦਪੁਰੇ ਦੇ ਮੇਲੇ ਤੇ ਪੁੱਜਾ ਇਹਦੀ ਕਨੇਡਾ ਦੇ ਵਿੱਚ ਦੁਨੀਆ ਦਵਾਨੀਆਂ ਇਹ ਅਮਰਤ ਦਾ ਯਾਰ ਹੈ ਇਹ ਬਰਸਾਲਪੁਰੀਆ ਪਵਾਦ ਵਾਲਾ ਆ ਬਰਸਾਲਪੁਰੀਆ ਉਧਰ ਸਾਡਾ ਜਿੰਮੀ ਪ੍ਰਧਾਨ ਵੀ ਆਇਆ ਹੋਇਆ ਹੈ ਭੇਲੂ ਭੇਲੂ ਜਫਾ ਲਾ ਗਿਆ ਭੇਲੂ ਟਰੈਕਟਰਾਂ ਦਾ ਜੇਤੂ ਹੈ ਭੇਲੂ ਟਰੈਕਟਰਾਂ ਦਾ ਜੇਤੂ ਅੱਜ ਕੌਣ ਜਿੱਤੂ ਪ੍ਰੋਫੈਸਰ ਸਾਹਿਬ ਸ਼ੱਕ ਤੇ ਰਹਿਣੀ ਆ ਮੇਲਾ ਜੰਦਪੁਰੇ ਦੇ ਵਿੱਚ ਚੱਲਦਾ ਧੱਕਦੇ ਪੈਣੀ ਐ ਸ਼ੀਲੂ ਓਏ ਸ਼ੀਲੂ ਓਏ 3600 ਫੋੜ ਟਰੈਕਟਰ ਜਿੱਤਣ ਨੂੰ ਫਿਰਦਾ 12ਵਾਂ ਟਰੈਕਟਰ ਹੋਊ ਜੇ ਅੱਜ ਸ਼ੀਲੂ ਜੰਦਪੁਰੇ ਦੇ ਮੇਲੇ ਤੋਂ ਜਿੱਤਦਾ ਹਾਂ ਜੀ ਦੁਬੁਰਜੀ ਅੱਜ ਕਹਿੰਦੇ 3600 ਜਿੱਤਣ ਨੂੰ ਫਿਰਦਾ ਅੱਜ 3600 ਫੋੜ ਕਿਸੇ ਗੱਲ ਕਰਕੇ ਜਿੱਤਿਆ ਜਾਣਾ ਅੱਜ ਜੰਦਪੁਰੇ ਵਾਲਿਆਂ ਨੇ ਕਹਿੰਦੇ ਪਰੇ ਤੋਂ ਪਰੇ ਸੱਦੇ ਹੋਏ ਐ ਪਰ ਦੁਬੁਰਜੀ ਵਾਲਾ ਇਹ ਵੀ ਕਹਿੰਦਾ ਗੇਰ ਆਪਾਂ ਵੀ ਪਾ ਕੇ ਸਿੱਧਾ ਦੁਰਜੀ ਨੂੰ ਠੋਕਣਾ ਹੈ ਇਹ ਕਹਿੰਦੇ ਮੇਰੇ ਵੀਰੋ ਦੁਰਜੀ ਆਲਾ ਲੈ ਵੀ ਗਰਾਊਂਡ ਥੋੜਾ ਜਿਹਾ ਕਲੀਅਰ ਕਰ ਲਈਏ ਮੇਰੀ ਬੇਨਤੀ ਹੈ ਜਿਹੜੇ ਭਰਾ ਝੁੰਡ ਜਾਂ ਬਣਾਈ ਫਰੇ ਹੈ ਉਹ ਇੱਕ ਪਾਸੇ ਹੋ ਜਾਣ ਫਾਈਨਲ ਖੇਡਾ ਜਾ ਰਿਹਾ ਤੇ ਲੋਕ ਸਵਾਦ ਲੈ ਰਹੇ ਆ ਮੈਂ ਬੇਨਤੀ ਕਰਦਾ ਜਾਲ ਤੁਸੀਂ ਪੱਟ ਦਿੱਤਾ ਹੈ ਇਹ ਤੋਂ ਪਿਆਰ ਹੈ ਪਰ ਹੁਣ ਲਾਈਨ ਤੋਂ ਥੋੜਾ ਥੋੜਾ ਪਿੱਛੇ ਰਹੋ ਬਸ ਵੀਰ ਬੈਠ ਜਾਣ ਜਿਹੜੇ ਗਰਾਊਂਡ ਦੇ ਵਿੱਚ ਖੜੇ ਆ ਸਾਡੀ ਬੇਨਤੀ ਹੈ ਬੈਠ ਜਾਣ ਕਿਰਪਾ ਕਰਕੇ ਪਾਨਾ ਘਲੋਟੀ ਵਾਲਾ ਕਬੱਡੀ ਪਾ ਰਿਹਾ ਹੈ ਮਨਵੀ ਦੇ ਪਿਆਰੇ ਦੇ ਸਪੀਕਰ ਖੜਕਦੇ ਆ ਇੱਕ ਦੋ ਤਿੰਨ ਲਾਈਵ .in ਦੇ ਕੈਮਰੇ ਘੁੰਮਦੇ ਆ ਮੇਲਾ ਚੰਦਪੁਰੇ ਦਾ 8ਵੇਂ ਸਾਲ ਦਾ ਚੱਲਦਾ ਹੈ 1 ਲੱਖ ਪੌਣੇ ਲੱਖ ਦੀ ਜੰਗ ਹੈ ਬੈਸਟਾਂ ਦੇ ਲਈ 3604 ਟਰੈਕਟਰ ਹੈ ਪਹਿਲਾਂ ਜਿਹੜੀ ਨਖਰੇ ਜੇ ਕਰਦੀ ਹੁੰਦੀ ਸੀ ਖੋੜ ਦੇ ਸ਼ੰਕਾਰੇ ਉੱਤੇ ਲਾਲੀ ਜੱਟ ਨੇ ਇਹ ਅੰਬਰਸਰੀਆ ਇਹ ਦਬੁਰਜੀ ਵਾਲਾ ਇਹ ਮਾਜੇ ਦਾ ਮਝੈਲ ਜੱਟ ਫਤਿਹਬਾਦ ਦੇ ਵਿੱਚ ਪੁੱਜਿਆ ਹੋਇਆ ਇੱਕ ਪਾਸੇ ਅਮਰਤ ਬਰਸਾਲਪੁਰੀਆ ਨੰਬਰ ਕਹਿੰਦੇ ਦੀਪ ਦਬੁਰਜੀ ਵਾਲਾ ਜੋੜ ਗਿਆ ਜੌਨੀ ਦੀ ਰੇਡ ਤੇ ਸਤਨਾਮ ਕਰਦੇ ਗੱਲ ਮੇਰਾ ਵੀਰ ਬੜਾ ਵਧੀਆ ਮੈਚ ਦਾ ਖੇਡਿਆ ਹੋ ਰਿਹਾ ਲਓ ਰੇਡ ਪਾਉਣ ਦੇ ਲਈ ਗੱਭਰੂ ਕਹਿੰਦੇ ਫੇਰ ਇਸ ਲਈ ਖੇਡ ਦੇ ਮੈਦਾਨ ਵਿੱਚ ਵਧਿਆ ਹੋਇਆ ਉਧਰ ਜੰਮੀ ਸਾਡਾ ਨਵੇਂ ਗਾਮ ਵਾਲਾ ਹੋਇਆ ਦੋਵੇਂ ਬਲਾਰਾਂ ਦੇ ਲਈ 550 ਬੋਧਾ ਕਰਕੇ ਗਏ ਰਵੀ ਭਾਈ ਤੇ ਨਾਲ ਸਾਡਾ ਜਸਵੰਤ ਭਾਈ ਬਹੁਤ ਧੰਨਵਾਦ ਲੈ ਵੀ ਪ੍ਰੋਫੈਸਰ ਸਾਹਿਬ ਇਹਨਾਂ ਬੋਲਾਂ ਦਾ ਸਤਕਾਰ ਕੀਤਾ ਪਰ ਸਾਹਮਣੇ ਜਿੱਲੂ ਟਿੰਗੂ ਬਲਿਹਾਰਾ ਇਸ ਲਈ ਜਿੱਲੂ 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 ਓਏ ਜਿੱਲੂ ਤੇ ਜੋਨੀ ਦੀ ਟੱਕਰ ਚੰਦਪੁਰੇ ਦੇ ਮੇਲੇ ਤੇ ਚੱਲਦੀ ਆ ਓਏ ਚੰਦਪੁਰੇ ਵਾਲੇ ਜੇ ਸਵਾਦ ਆਉਂਦਾ ਸੱਚੇ ਦਿਲ ਨਾਲ ਲਲਕਾਰਾ ਕਾਰੇ ਵੀ ਵੱਜਦੇ ਆ ਭੰਗੜੇ ਵੀ ਪੈਂਦੇ ਆ ਰਮਾਲ ਵੀ ਘੁੰਮਦੇ ਆ ਲੋਹਾਂ ਵੀ ਘੁੰਮਦੀਆਂ ਅੱਜ ਚਾਂਦਪੁਰੇ ਦੇ ਮੇਲੇ ਤੇ ਹੱਲਾ ਗੁੰਮਾ ਜਾ ਹੁੰਦਾ ਅੱਜ ਬੈਸਟਾਂ ਨੂੰ ਫੋੜ ਦਿੱਤੇ ਜਾਣਗੇ ਇੱਕ ਵਾਲਾ ਕਾਲਾ ਗਰੇਵ ਵਾਲਾ ਕਹਿੰਦਾ ਐਨ ਖੁਸ਼ ਆਓ ਮਿੱਤਰਾਂ ਦੀ ਮੰਦਰ ਮਿੱਤਰ ਮੰਡਲੀ ਖੁਸ਼ ਆ ਪਰ ਸਾਹਮਣੇ ਇਸ ਵੇਲੇ ਕਿਉਂਕਿ ਸੂਰੀਆਲੀ ਵਾਲੀ ਟਿਆਲਪੁਰੇ ਪੂਰੇ ਬਠਿੰਡੇ ਵਾਲਾ ਉੱਡ ਗਿਆ ਬਠਿੰਡੇ ਵਾਲਾ ਉੱਡ ਗਿਆ ਬਠਿੰਡੇ ਵਾਲਾ ਉੱਡ ਗਿਆ ਉਹ ਪੁਆਇੰਟ ਬਹੁ ਆਖਰਪੁਰ ਦੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਸਿਰੇ ਦੀ ਟੱਕਰ ਹੈ ਚੋਟੀ ਦਾ ਮੈਚ ਹੈ ਪਾਲਾ ਘਲੋਟੀ ਵਾਲਾ ਬਾਹਰ ਦਾ ਘਲੋਟੀ ਵਾਲਾ ਪ੍ਰੋਫੈਸਰ ਸਾਹਿਬ ਰੇਡਰ ਵੇਸਕ ਮੋੜਨੇ ਤੇ ਆਉਣੇ ਸਾਰੇ ਗੋਡਿਆਂ ਦੀ ਹੈ ਆਉਣੇ ਸਾਰੇ ਗੋਡਿਆਂ ਦੀ ਹੈ ਪਾਲਾ ਘਲੋਟੀ ਵਾਲਾ ਚਾਰ ਜਫਿੰਗ ਬੰਨੇ ਪਰ ਬਾਹੂ ਅਕਬਰਪੁਰ ਦੀ ਟੀਮ ਅੰਕਰ ਵਰਗੇ ਮਨੀਸ਼ ਵਰਗੇ ਢੁੱਗਾ ਵਾਲਾ ਇੱਕ ਇੱਕ ਨਹੀਂ ਚਾ ਪਰ ਦੂਜੇ ਪਾਸੇ ਖੁਸ਼ੀ ਢੁੱਗਾ ਵਾਲਾ ਖੁਸ਼ੀ ਖੁਸ਼ੀ ਓਏ ਖੁਸ਼ੀ ਦੇ ਪਾਣੇ ਪਾਣੇ ਦੀ ਟੱਕਰ ਸੀ ਖੁਸ਼ੀ ਓ ਖੁਸ਼ੀ ਹਰ ਗਿਆ ਓ ਖੁਸ਼ੀ ਆ ਦੀ ਬਾਸੀ ਵਾਲਾ ਮੇਲਾ ਲੁੱਟ ਗਿਆ ਮੇਲਾ ਲੈ ਵੀ ਕਸ਼ਮੀਰੀਆਂ ਦੇ ਆਇਆ ਮੇਰਾ ਵੀਰ ਖੁਸ਼ ਆ ਜੰਮੀ ਜਾਂਦਾ ਰਾ ਪਿਆਰ ਤੇ ਸਤਿਕਾਰ ਦੇ ਨਾਲ ਕਸ਼ਮੀਰੀ ਇੱਧਰ ਆ ਜਾ ਸਟੇਜ ਤੇ ਮੇਰਾ ਵੀਰ ਰਿਜਲਟ ਲੈ ਕੇ ਬਹੁਤ ਬਹੁਤ ਧੰਨਵਾਦ ਹੈ ਜੀ ਲੈ ਵੀ ਰਾਜੋਰਾ ਆ ਜੀ ਦੱਸਿਏ ਕਿਹੜੀ ਟੀਮ ਦੇ ਕਿੰਨੇ ਪੁਆਇੰਟ ਆ ਲੈ ਵੀ ਕਰਾਚੋ ਵਾਲਿਆਂ ਦੱਸਿਏ ਕਿਹੜੇ ਮੁੰਡੇ ਜਿਹੜੇ ਆਦੇ ਟੂਰਨਾਮੈਂਟ ਦੇ ਬੈਸਟ ਆ ਹਾਂ ਲੇ ਵੀ ਗਰਾਊਂਡ ਜਿਹੜਾ ਕਲੀਅਰ ਰੱਖੋ ਗਰਾਊਂਡ ਕਲੀਅਰ ਕਰ ਲਓ ਬਹੁਤ ਬਹੁਤ ਧੰਨਵਾਦ ਆ ਸਾਡੇ ਸ਼ਮਸ਼ੇਰ ਜੀ ਸੂਬੇਦਾਰ ਸਾਹਿਬ ਉਹ ਵੀ ਵਿਸ਼ੇਸ਼ ਤੌਰ ਤੇ ਜਿਹੜੇ ਪਹੁੰਚੇ ਹੋਏ ਆ ਬਹੁਤ ਧੰਨਵਾਦ ਆ ਰਾਜ ਚੰਡੇ ਵਾਲਾ ਲੈ ਵੀ ਰਾਜ ਆ ਦੱਸਿਏ ਵੀ ਕਿਹੜੀ ਟੀਮ ਦੇ ਜਿਹੜੇ ਕਿੰਨੇ ਨੰਬਰ ਆ ਸਾਡਾ ਕਸ਼ਮੀਰਾ ਘਰਾਚੋ ਜੀ ਲੈ ਵੀ ਘਰਾਚੋ ਵਾਲਿਆਂ